ਸ੍ਰੀ ਅਕਾਲ ਪੰਜਾਬੀਓ, ਵੀਡੀਓ ਦੇਖਣ ਲਈ ਆਪਣਾ ਪੇਜ ਕਰ ਲਿਓ ਫੋਲੋ Raja Kamalu ਦੇ ਨਾਮ ਤੇ ਜੀ। ਤੇ ਆਪਾਂ ਕਰਕੇ ਮੋਟਰਸਾਈਕਲ ਸਟਾਰਟ ਤੇ ਆਪਾਂ ਜਾਣਾ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਤਰਖਾਣ ਵਾਲਾ ਜਿੱਥੇ ਆਪਣਾ ਸੈਂਟਰ ਲੱਗਿਆ ਹੋਇਆ ਜੀ। ਤੇ ਆਪਾਂ ਰਾਮਾ ਮੰਡੀ ਦੇ ਬਾਹਰਲੀ ਫਿਰਨੀ ਹੋ ਕੇ ਤੇ ਰਾਮਸਰਾ ਫਾਟਕ ਕਰਕੇ ਕ੍ਰਾਸ, ਰਾਮਸਰਾ ਫਾਟਕ ਕ੍ਰਾਸ ਕਰਕੇ ਜੀ ਆਪਾਂ ਇਹ ਜਿਹੜੀ ਸਿੱਧੀ ਸੜਕ ਹੈ ਜੀ, ਇਹ ਰਾਮਸਰੇ ਵੀ ਵਗ ਜਾਂਦੀ ਹੈ ਤੇ ਟਾਊਨਸ਼ਿਪ ਕੋਲ ਦੀ ਹੋ ਕੇ ਤਰਖਾਣ ਵਾਲੀ ਵੀ ਜਾਂਦੀ ਹੈ। ਇਹ ਜਿਹੜਾ ਬਠਿੰਡਾ ਰਿਫਾਈਨਰੀ ਰੋਡ ਆ ਗਿਆ ਜੀ, ਇਹ ਉਸ ਤੇ ਚੜ੍ਹ ਜਾਂਦੀ ਹੈ ਇਹ। ਤੇ ਆਪਾਂ ਮੰਦਿਰ ਦੇ ਕੋਲ ਦੀ ਹੁੰਦੇ ਹੋਏ ਆਪਾਂ ਜਾ ਰਹੇ ਹਾਂ ਟਾਊਨਸ਼ਿਪ ਵਨੀ ਨੂੰ ਜੀ। ਤਰਖਾਣ ਵਾਲਾ ਮੰਡੀ 'ਚ ਆਪਾਂ ਜਾਣਾ ਹੈਗਾ। ਤੇ ਆਪਾਂ ਪਹੁੰਚ ਗਏ ਹਾਂ ਜੀ ਰਾਮਸਰਾ ਕੱਸੀ ਦੇ ਕੋਲ। ਰਾਮਸਰਾ ਕੱਸੀ ਕਰਕੇ ਆਪਾਂ ਕ੍ਰਾਸ ਤੇ ਆਪਾਂ ਪਾ ਲਈ ਸਿੱਧੀ ਟਾਊਨਸ਼ਿਪ ਵਾਲੀ ਸੜਕ ਨੂੰ ਮੋਟਰਸਾਈਕਲ। ਇਹ ਸਿੱਧੀ ਜਿਹੜੀ ਸੜਕ ਹੈ ਜੀ, ਇਹ ਜਾਂਦੀ ਹੈ ਟਾਊਨਸ਼ਿਪ ਨੂੰ ਜੀ। ਤੇ ਇਹ ਰਾਮਸਰਾ ਟਾਊਨਸ਼ਿਪ ਨੂੰ ਜਾਂਦੀ ਹੈ ਜੀ ਇਹ। ਤੇ ਆਪਾਂ ਕਰ ਗਏ ਹਾਂ ਕ੍ਰਾਸ ਚੌਧਰੀਆਂ ਦੀ ਹਵੇਲੀ। ਇਹ ਚੌਧਰੀਆਂ ਦੀ ਹਵੇਲੀ ਹੈ ਜੀ ਇੱਥੇ, ਜੇ ਕਿਸੇ ਨੇ ਵੀ ਇਹ ਰੋਟੀ ਪਾਣੀ ਛਕਣਾ ਹੋਵੇ ਤਾਂ ਛਕ ਸਕਦਾ ਹੈ। ਤੇ ਸਿੱਧੀ ਸੜਕ ਜਾਂਦੀ ਹੈ ਜੀ ਟਾਊਨਸ਼ਿਪ ਨੂੰ ਤੇ ਆਪਾਂ ਪਹੁੰਚ ਗਏ ਹਾਂ ਟਾਊਨਸ਼ਿਪ ਦੇ ਕੋਲ। ਇਹ ਟਾਊਨਸ਼ਿਪ ਹੈ ਜੀ HMEL ਦੀ, ਜਿੱਥੇ ਰਿਫਾਈਨਰੀ ਦੇ ਮੁਲਾਜ਼ਮ ਰਹਿੰਦੇ ਨੇ। ਬਹੁਤ ਵੱਡੀ ਟਾਊਨਸ਼ਿਪ ਹੈ ਜੀ ਇਹ, ਬਿਲਡਿੰਗਾਂ ਬਣੀਆਂ ਹੋਈਆਂ ਇੱਥੇ, ਬਿੱਲੇ ਬਣੇ ਹੋਏ ਆ, ਮੁਲਾਜ਼ਮ ਰਹਿੰਦੇ ਨੇ ਇੱਥੇ। ਤੇ ਇਹ ਆ ਗਿਆ ਜੀ ਰੋਡ ਰਿਫਾਈਨਰੀ। ਇਹ ਰਿਫਾਈਨਰੀ ਰੋਡ ਹੈ ਜੀ, ਇਹ ਬਠਿੰਡਾ ਡੱਬਵਾਲੀ ਨੂੰ ਜਿਹੜਾ ਜੋੜਦਾ ਹੈ, ਭਾਰਤਮਾਲਾ ਬਣ ਗਈ ਹੈ ਜਿਹੜੀ ਹੁਣ। ਤੇ ਆਪਾਂ ਜਾਣ ਵਾਲੇ ਆ ਜੀ ਤਰਖਾਣ ਵਾਲਾ ਮੰਡੀ ਦੇ ਵਿੱਚ। ਤੇ ਆਪਾਂ ਕਰ ਗਏ ਟਾਊਨਸ਼ਿਪ ਕ੍ਰਾਸ ਤੇ ਸਿੱਧੀ ਸੜਕ ਆਪਾਂ ਪੈ ਗਏ ਤਰਖਾਣ ਵਾਲੇ ਵਾਲੇ ਜੀ। ਤੇ ਆਪਾਂ ਪਹੁੰਚਣ ਵਾਲੇ ਆ ਜੀ ਤਰਖਾਣ ਵਾਲਾ ਮੰਡੀ ਦੇ ਵਿੱਚ। ਤੇ ਆਪਾਂ ਉੱਥੇ ਮੋਚਰ ਕੱਢਣਾ ਜੀ ਇੱਕ ਤਾਂ, ਤੇ ਝੋਨਾ ਆਇਆ ਹੋਇਆ ਆਪਣੇ ਜ਼ਿਮੀਂਦਾਰਾਂ ਦਾ ਦੋ ਤਿੰਨ ਜਣਿਆਂ ਦਾ। ਤੇ ਆਪਾਂ ਪਹੁੰਚ ਗਏ ਜੀ ਤਰਖਾਣ ਵਾਲਾ ਮੰਡੀ ਦੇ ਕੋਲ, ਬੈਡਰ ਬਾਕਸ ਦੇ ਕੋਲ। ਇਹ ਤਰਖਾਣ ਵਾਲਿਆਂ ਦਾ ਬੈਡਰ ਬਾਕਸ ਹੈ ਜੀ। ਤੇ ਇੱਧਰ ਸਾਈਡ ਕੱਚੇ ਫੜ 'ਚ, ਕਿਉਂਕਿ ਪੱਕੀ ਮੰਡੀ ਸਾਰੀ ਭਰੀ ਹੋਈ ਹੈ, ਤੇ ਇੱਧਰ ਕੱਚੇ ਫੜ 'ਚ ਲਾ ਰੱਖਿਆ ਝੋਨਾ। ਮੰਡੀ ਛੋਟੀ ਹੈ, ਝੋਨਾ ਇੱਕਦਮ ਜ਼ਿਆਦੇ ਜਦੋਂ ਮੰਨ ਲਾ ਵੀ ਜ਼ਿਆਦੇ ਆ ਜਾਂਦਾ ਝੋਨਾ, ਫਿਰ ਇੱਧਰ ਲਹਿੰਦਾ ਜੀ ਕੱਚੇ ਫੜ ਦੇ ਵਿੱਚ, ਕਿਉਂਕਿ ਮੰਡੀ ਛੋਟੀ ਹੈ, ਝੋਨਾ ਇੱਕਦਮ ਜ਼ਿਆਦਾ ਡਿੱਗ ਪੈਂਦਾ ਆ ਕੇ। ਤੇ ਆਪਾਂ ਪਹੁੰਚ ਗਏ ਜੀ ਲਾ ਕੇ ਮੋਟਰਸਾਈਕਲ ਸਾਈਡ ਤੇ ਮੰਡੀ ਦੇ ਵਿੱਚ। ਤੇ ਤੁਸੀਂ ਦੇਖੋ ਵੀਡੀਓ ਕਿਹੋ ਜਿਹੀ ਲੱਗੀ ਜੀ, ਤੇ ਆਪਣਾ ਪੇਜ ਜ਼ਰੂਰ ਫੋਲੋ ਕਰ ਲਿਓ Raja Kamalu ਦੇ ਨਾਂ ਤੇ। ਧੰਨਵਾਦ ਜੀ।